ਪੈਂਡਾ ਲੈਲਾ ਰੋਈ ਨਾਮ ਅਮਨਦੀਪ ਸਿੰਘ ਤਸਵੀਰ ਜੀਰਾ ਜੀ ਡਿਸਟ੍ਰਿਕਟ ਬਰੋਈਪੁਰਾ ਜੀ ਹਾਂਜੀ ਤੇ ਮੈਨੂੰ ਜੀ ਡੈਸਕ ਪ੍ਰੋਬਲਮ ਸੀ ਤੇ ਲੱਤ ਦੀ ਪ੍ਰੋਬਲਮ ਆ ਗਈ ਸੀ ਲੱਤ ਬਿਲਕੁਲ ਹੀ ਖੜ ਗਈ ਸੀ ਜੀ ਅੱਛਾ ਜੀ ਤੇ ਉਹਦੇ ਕਰਕੇ ਮੈਂ ਕੋਈ ਨਹੀਂ ਛੱਡਿਆ ਜਿੱਥੇ ਵੀ ਮੈਨੂੰ ਕੋਈ ਦੱਸਦਾ ਸੀ ਵੱਡੇ ਹਸਪਤਾਲ ਜਿੱਥੇ ਵੀ ਜਾਂਦਾ ਸੀ ਸਾਰੇ ਆਪਰੇਟ ਕਰਨ ਨੂੰ ਕਹਿੰਦੇ ਸੀਗੇ ਜੀ अच्छा ते उदो ਪਹਿਲਾਂ ਸਾਡੇ ਪਿੰਡ ਤੇ ਵੀ ਇੱਕ ਸਾਡੇ ਘਰਾਂ ਚ ਆਪਰੇਟ ਕਰਾਇਆ ਸੀ ਜੇ ਪ੍ਰੋਬਲਮ ਸਹੀ ਨਹੀਂ ਆਈ ਜਾਨੀ ਕਿ ਉਹ ਮੰਜੇ ਤੇ ਬੈਠੇ ਹਜੇ ਵੀ ਹਲੇ ਵੀ ਬੈਠੇ ਹਾਂਜੀ ਹਜੇ ਵੀ ਬੈਠੇ ਆ ਜੀ ਡਿਸਕ ਦਾ ਆਪਰੇਸ਼ਨ ਕਰਾਇਆ ਸੀ ਹਾਂਜੀ ਡਿਸਕ ਦਾ ਆਪਰੇਸ਼ਨ ਤੁਹਾਨੂੰ ਵੀ ਸੇਮ ਕਹਿੰਦੇ ਸੀ ਵੀ ਆਪਰੇਸ਼ਨ ਕਹਾਂ ਦੇ ਆਪਰੇਸ਼ਨ ਕਰਾਉਣ ਨੇ ਕਹਿੰਦੇ ਸੀ ਕੁਝ ਡਰਦਿਆਂ ਨੇ ਨਹੀਂ ਕਰਾਇਆ ਬਸ ਨਹੀਂ ਜੀ ਨਹੀਂ ਨਹੀਂ ਮੈਂ ਇਹ ਕਿੰਨੀ ਕੁ ਪ੍ਰਾਣੀ ਭਾਈ ਸੱਟ ਲੱਗੀ ਸੀ ਤੁਹਾਡੇ ਸੱਟ ਦਾ ਸਰ ਮੇਰੇ 20 ਸਾਲ ਪੁਰਾਣੀ ਹੈ ਜਾਨੀ ਹਾਂਜੀ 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 ਜਿਆਦੇ ਪ੍ਰੋਬਲਮ ਕਰੂ ਵਧੀ ਤੁਹਾਨੂੰ ਮੈਂ 2020 ਚ ਵਧੀ ਜਿਆਦੇ ਪ੍ਰੋਬਲਮ ਚਾਰ ਸਾਲ ਹੋ ਗਏ ਹਾਂਜੀ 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 ਜਿਆਦੇ ਪ੍ਰੋਬਲਮ ਕੀ ਕਿੰਨੀ ਕੰਡੀਸ਼ਨ ਹੋ ਗਈ ਸੀ ਪ੍ਰੋਬਲਮ ਬਦਨ ਨਾਲ ਸਾਰ ਕੰਡੀ ਜਾਂਦਾ ਵੀ ਮੇਰੇ ਕੋਲੇ ਆਪ ਦਾ ਟਰਾਂਸਪੋਰਟ ਦਾ ਕੰਮ ਸੀਗਾ ਤੇ ਮੈਂ ਆਪ ਜਾਂਦਾ ਰਿਆਂ ਗੱਡੀਆਂ ਤੇ ਤੇ ਮੈਨੂੰ ਬਹੁਤ ਜਿਆਦੇ ਪ੍ਰੋਬਲਮ ਹੈ ਜੇ ਮੈਂ ਮੰਨ ਲਓ ਗੱਡੀ ਵੀ ਚਲਾਉਂਦਾ ਸੀ ਤੇ ਤਾਂ ਵੀ ਮੈਨੂੰ ਬਹੁਤ ਤਕਲੀਫ ਰਹਿੰਦੀ ਤੇ ਜੇ ਮੈਂ ਉੱਤਰ ਕੇ ਗੱਡੀ ਜੋ ਤੁਰਦਾ ਸੀ ਤੇ ਮੇਥੋਂ ਤੁਰਿਆ ਨਹੀਂ ਜਾਂਦਾ ਪੰਜ ਸੱਤ ਮਿੰਟਾਂ ਜਾਨੀ ਕਿ ਬਾਰੀ ਨਾਲ ਹੱਤ ਬਾਕੇ ਕੱਢਣਾ ਪੈਂਦਾ ਤੇ ਉਸ ਤੋਂ ਬਾਅਦ ਫਿਰ ਸਰ ਬਹੁਤ ਢਾਈ ਦਵਾਈ ਲਈ ਨਹੀਂ ਕਿਤੇ ਫਰਕ ਪਿਆ ਜੀ ਫਿਰ ਆਪਣਾ ਬੋਡੀ ਸਰਵਿਸ ਜੂਸ ਦਾ ਬਦਲ ਮਤਲਬ ਤੁਹਾਨੂੰ ਭਾਈ ਆਪਦਾ ਉਹ ਕੰਮ ਵੀ ਬੰਦ ਕਰਨਾ ਪਿਆ ਘਰੇ ਤੁਸੀਂ ਗਰੀ ਬੈੱਡ 'ਤੇ ਬੈਠਣਾ ਪੈ ਗਿਆ ਹੈ ਨਾ ਹਾਂਜੀ ਹਾਂਜੀ ਕੰਮ ਬੰਦ ਕਰਨਾ ਪਿਆ ਜੀ ਗੱਡੀਆਂ ਸੀ ਉਹ ਵੇਤਰੀਆਂ ਪਈਆਂ ਜੀ ਤੇ ਸਾਲਾਂ ਨੂੰ ਮੈਂ ਜਾਨੀ ਕਿ ਮੈਂ ਦੇਰੀ ਬੈਠਾ ਰਿਹਾ ਇਹ ਲੱਗਦਾ ਸਿੱਧੀ ਨਹੀਂ ਹੁੰਦੀ ਸੀ ਨਾ ਜੀ ਨਾ ਸਿੱਧੀ ਹੁੰਦੀ ਸੀ ਨਾ ਕੱਟੀ ਹੁੰਦੀ ਸੀ ਚੱਕ ਕੇ ਸਿੱਧੀ ਕਰਨੀ ਪੈਂਦੀ ਸੀ ਚੱਕ ਕੇ ਕੱਟੀ ਕਰਨੀ ਪੈਂਦੀ ਸੀ ਓਕੇ ਜਿੱਮੀ ਬੈਠੀ ਸੀ ਮੈਂ ਹਾਂਜੀ ਹਾਂਜੀ ਹੋਰ ਦੱਸੋ ਮੈਨੂੰ ਉੱਠ ਕੇ ਮੇਰੇ ਤੋਂ ਬਾਹਰ ਉਹ ਕਰਨ ਨਹੀਂ ਜਾਇਆ ਜਾਂਦਾ ਸੀ ਕਾ ਜੀ ਅੱਛਾ ਜੀ ਇੰਨੀ ਪ੍ਰੋਬਲਮ ਸੀਗੀ ਜੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਹੁਣ ਜਿਵੇਂ ਤੁਸੀਂ ਬਾਡੀ ਸਰਵਿਸ ਯੂਜ਼ ਕੀਤਾ ਅੱਜ ਕੰਡੀਸ਼ਨ ਕੀ ਹੈ ਭਾਜੀ ਕਿੰਨੇ ਦਿਨ ਹੋ ਗਏ ਸਰ ਹੁਣ ਤਾਂ ਕੰਡੀਸ਼ਨ ਬਹੁਤ ਵਧੀਆ ਲੱਗ ਰਹੀ ਹੈ ਜਾਨੀ ਕਿ ਹੁਣ ਘਰੇ ਪੱਠੇ-ਪੁੱਠੇ ਵੀ ਆਪ ਹੀ ਲੈ ਆਈਦੇ ਐ ਵੱਢ ਕੇ ਕਰੇ ਡੰਗਰਾਈ ਅੱਛਾ ਤੇ ਨਹੀਂ ਅੱਗੇ ਤਾਂ ਮੈਨੂੰ ਤੁਰਿਆ ਨਹੀਂ ਜਾਂਦਾ ਜੀ ਤੇ ਕੰਮ ਦਾ ਕਰਨਾ ਬਹੁਤ ਗੱਲ ਵੱਡੀ ਸੀਗੀ ਦੂਰ ਦੀ ਗੱਲ ਸੀਗੀ ਹਾਂਜੀ ਹਾਂਜੀ ਹੁਣ ਬਿਲਕੁਲ ਓਕੇ ਹੋਂ ਤੁਸੀਂ ਹਾਂਜੀ ਹਾਂਜੀ ਲੱਖਾਂ ਹੀ ਰੋਗ ਭਾਜੀ ਡਿਸਕ ਪ੍ਰੋਬਲਮ ਵਾਲੇ ਜਿਹੜੇ ਦੇਖਣਗੇ ਵੀ ਉਹਨੂੰ ਕੀ ਸਲਾਹ ਸੁਨੇਹਾ ਦੇਣਾ ਚਾਹੋਗੇ ਸਰ ਮੈਂ ਤਾਂ ਇਹ ਆਣਾ ਵੀ ਆਪਣਾ ਇਹ ਬਾਡੀ ਸਰਵਿਸ ਯੂਜ਼ ਕਰਦਣਾ ਵੀ ਇਸ ਤੋਂ ਵਧੀਆ ਹੋਰ ਕੋਈ ਨਹੀਂਗਾ ਜੀ Okay. okay. Thank you very much, you guys.